ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਹੁਣ ਜਿਹੜਾ ਕਿ ਅਨਮੋਲ ਗਗਨ ਤੋਂ ਬਾਅਦ ਜਿਹੜਾ ਕਿ ਬਈ CM Bhagwant maan ਅਸਤੀਫਾ ਦੇਣਗੇ, ਤੇ ਜਿਹੜੀਆਂ ਕਿ ਹੁਣ ਦੀਆਂ ਖਬਰਾਂ ਆ ਗਈਆਂ ਸਾਹਮਣੇ, ਤਾਂ ਜਿਹਦੇ ਵਿੱਚ ਬਈ ਗਗਨ ਅਨਮੋਲ ਤੋਂ ਬਾਅਦ, ਕਿਉਂਕਿ ਗਗਨ ਅਨਮੋਲ ਨੇ ਕਿਉਂ ਅਸਤੀਫਾ ਦਿੱਤਾ ਤੇ ਕਿਸ ਕਾਰਨ ਆ, ਇਹ ਸਾਰੇ ਮਾਮਲੇ ਸਾਹਮਣੇ ਆ ਗਏ ਆ। ਜਿਹੜਾ ਕਿ ਇੱਕ ਦੱਸਿਆ ਜਾਂਦਾਗਾ ਜੋ CM Bhagwant Maan ਵੀ ਬਹੁਤ ਜਲਦ ਅਸਤੀਫਾ ਦੇਣਗੇ, ਜੋ ਇਹ ਪਾਰਟੀ ਤੋਂ ਇੱਕ ਜੇ ਗੱਲ ਕਰੀਏ, ਜਿਵੇਂ ਕਿਹਾ ਵੀ ਜਾਂਦਾਗਾ, ਇੱਕ ਪਹਿਲਾਂ 10-20 ਕੁ ਦਿਨ ਪਹਿਲਾਂ ਵੀਡੀਓ ਪੈਂਦੀ ਹੈ, ਜਿਹਦੇ ਵਿੱਚ Bhagwant maan ਕਹਿੰਦਾ ਵੀ ਜੋ ਮੇਰੇ ਤੋਂ ਇਹ ਕੰਮ ਕਾਰ ਨਹੀਂ ਸਮਝਦੇ। ਇਸ ਕਰਕੇ ਜਿਹੜਾ ਕਿ ਇਹ ਸਾਰਾ ਮਾਮਲਾ ਦੱਸਾਂਗੇ ਆਪਾਂ ਵੀ ਕਿਹਦਾ ਕਹਿਣਾ ਗਾ ਇਹ, ਕਿਹਨੇ ਕਿਹਾ ਗਾ ਵੀ ਅਸਤੀਫਾ CM Bhagwant maan ਬਹੁਤ ਜਲਦ ਅਸਤੀਫਾ ਉਹ ਵੀ ਦੇਣਗੇ ਗਗਨ ਅਨਮੋਲ ਤੋਂ ਬਾਅਦ। ਜ਼ਿੰਮੇਵਾਰ ਵਿਅਕਤੀ ਵੱਲੋਂ ਕਿਹਾ ਜਾਂਦਾਗਾ, ਜੋ ਕਿ ਲੋਕ ਸਭਾ ਮੈਂਬਰ ਅੰਮ੍ਰਿਤਸਰ ਗੁਰਜੀਤ ਔਜਲਾ, ਉਹਨਾਂ ਵੱਲੋਂ ਕਿਹਾ ਜਾਂਦਾ ਵੀ CM Bhagwant maan ਵੀ ਦਿੱਲੀ ਲੌਬੀ ਤੋਂ ਤੰਗ ਆ ਕੇ ਅਸਤੀਫਾ ਦੇਣਗੇ ਬਹੁਤ ਜਲਦ, ਕਿਉਂਕਿ ਇਹਨੇ ਪਿਛਲੇ ਦਿਨ 10-20 ਦਿਨ ਪਹਿਲਾਂ ਵੀਡੀਓ ਦੇ ਵਿੱਚ ਵੀ ਕਿਹਾ ਵੀ ਇਹ ਕੰਮ ਕਾਰ ਮੇਰੇ ਤੋਂ ਨਹੀਂ ਸਮਝਦੇ ਤੇ ਮੈਂ ਚੀਫ ਜੋ ਸੈਕਟਰੀ ਨੂੰ ਇਹ ਕੰਮ ਸੰਭਾਉਣਾ ਚਾਹੁੰਦਾ ਗਾ, ਤੇ ਵੀ ਜਿਹਦੇ ਵਿੱਚ ਹੁਣ ਇਹ ਵੀ ਮੇਰੇ ਤੋਂ ਇਹ ਕੰਮ ਕਾਰ ਨਹੀਂ ਸਮਝਦੇ। ਪਹਿਲੀ ਵਾਰ ਦੇਖਿਆ ਯਾਰ ਵੀ ਕੋਈ ਇੱਕ ਮੁੱਖ ਮੰਤਰੀ ਕਹਿ ਰਿਹਾ ਵੀ ਮੇਰੇ ਤੋਂ ਹੁਣ ਇਹ ਕੰਮ ਨਹੀਂ ਸਮਝੇ ਜਾਂਦੇ। ਤੁਸੀਂ ਇਹ ਦੱਸੋ ਫਿਰ ਵੋਟਾਂ ਪਾ ਕੇ ਇਹ ਲੋਕਾਂ ਨੇ ਇਸ ਕਰਕੇ ਥੋੜ੍ਹੀ ਜਿਤਾਇਆ ਸੀ ਵੀ ਜਿਹੜਾ ਕੋਈ ਚੀਫ ਸੈਕਟਰੀ ਹੈ ਜੋ ਵੀ, ਤਾਂ ਵੀ ਉਹ ਹੁਣ ਇੱਥੇ ਰਾਜ ਕਰੂਗਾ, ਇਹਦੀ ਥਾਂ 'ਤੇ ਉਹ ਆਪਣੀ ਜਗ੍ਹਾ ਲੈਣਗੇ। CM Bhagwant maan ਨੂੰ ਤਾਂ ਇੱਕ ਰਬੜ ਦੀ ਮੋਹਰ ਕਿਹਾ ਜਾਂਦਾ ਗਾ ਜੇ ਦੱਸੀਏ ਤਾਂ, ਕਿਉਂਕਿ ਹੁਣ ਜੇ ਗੱਲ ਕਰੀਏ ਕੁਝ ਚੰਗਾ ਕੰਮ ਕਰਨ ਜਾ ਰਹੇ ਆ ਜਿਹੜਾ ਇਹ, ਜੇ ਗੱਲ ਕਰੀਏ ਨਸ਼ਾ ਤਸਕਰਾਂ ਨੂੰ ਲੈ ਕੇ, ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਹੁਣ ਅਸਤੀਫਿਆਂ ਨੂੰ ਲੈ ਕੇ ਆ ਗਈ ਗੱਲ। ਯੁੱਧ ਨਸ਼ਿਆਂ ਵਿਰੁੱਧ ਤਾਂ ਚੰਗੀ ਗੱਲ ਆ, ਬਹੁਤ ਵਧੀਆ ਕੰਮ ਆ ਜਿਹੜਾ ਚਲਾ ਰੱਖਿਆ, ਪਰ ਹੁਣ ਅਸਤੀਫੇ ਇੱਕ ਨਹੀਂ, ਅਸਤੀਫੇ ਬਹੁਤ ਹੋਣਗੇ। ਹੁਣ ਐ ਅਸਤੀਫੇ ਝੜਨਗੇ ਜਿਵੇਂ ਬੇਰੀ ਤੋਂ ਬੇਰ ਆਪਾਂ ਡਲਾ ਮਾਰ ਕੇ ਡੇਗਦੇ ਆ ਤੇ ਕਿੰਨੇ ਝੜਦੇ ਆ। ਜੇ ਗੱਲ ਕਰੀਏ ਛੋਟੇ ਤੋਂ ਲੈ ਕੇ ਵੱਡੇ ਅਫਸਰਾਂ ਤੱਕ ਬਦਲੀਆਂ ਵੀ ਹੋਈਆਂ, ਤਾਂ ਹੁਣ ਅਸਤੀਫੇ ਹੋਰ ਬਹੁਤ ਕਈ ਹੋਣੇ ਹੈਗੇ। ਇਹ ਅਨਮੋਲ ਗਗਨ ਬੰਨੀਓ ਇੱਕ ਪੋਸਟ ਪਾਈ ਜਾਂਦੀ ਹੈ ਫੇਸਬੁੱਕ ਤੇ, ਜਿਹਦੇ ਵਿੱਚ ਕਿਹਾ ਜਾਂਦਾ ਵੀ ਮੈਂ ਮੇਰਾ ਅਸਤੀਫਾ ਜੋ ਸਪੀਕਰ ਵਿਧਾਨ ਸਭਾ ਨੂੰ ਦੇ ਚੁੱਕੀ ਹਾਂ, ਇਹਨੂੰ ਪ੍ਰਵਾਨ ਕੀਤਾ ਜਾਵੇ। ਤਾਂ ਜਿਹਦੇ ਵਿੱਚ ਬਈ ਇੱਕ ਪੋਸਟ ਦੇ ਵਿੱਚ ਕਿਹਾ ਜਾਂਦਾ ਪਾ ਕੇ, ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਵੀ ਹਜੇ ਤੱਕ ਪਰ ਕੈਮਰੇ ਸਾਹਮਣੇ ਨਹੀਂ ਆਏ। ਜੇ ਗੱਲ ਕਰੀਏ ਹੁਣ ਅਮਨ ਅਰੋੜਾ ਦੇ ਵੀ ਬਿਆਨ ਆ ਰਹੇ ਆ, ਉਹਨਾਂ ਦਾ ਕਹਿਣਾ ਵੀ ਇਹ ਆ ਵੀ ਜੋ ਸਾਡੇ ਇੱਕ ਉਹ ਪਾਰਟੀ ਦੇ ਮੈਂਬਰ ਆ, ਸਾਡੇ ਮੈਂਬਰ ਹੋਣ ਦੇ ਨਾਤੇ ਇੱਕ ਸਾਡੀ ਉਹ ਭੈਣ ਆ, ਤੇ ਅਸੀਂ ਜੋ ਗੱਲਬਾਤ ਕਰਾਂਗੇ, ਹਜੇ ਸਾਨੂੰ ਵੀ ਨਹੀਂ ਪਤਾ, ਅਸੀਂ ਪਿੰਡਾਂ ਦੇ ਵਿੱਚ ਫਿਰ ਰਹੇ ਹੈਗੇ, ਤਾਂ ਸਾਨੂੰ ਹਜੇ ਮਾਮਲੇ ਦਾ ਪੂਰਾ ਨਹੀਂ ਪਤਾ। CM Bhagwant maan ਦਾ ਵੀ ਇਹੀ ਕਹਿਣਾ। ਤੇ ਪਰ ਹੁਣ ਜਿਹੜਾ ਇੱਕ ਬਈ ਇਹ ਅਸਤੀਫਾ ਦੇਣ ਦੇ ਕਾਰਨ ਵੀ ਇਹ ਅਸਤੀਫਾ ਕਿਉਂ ਦਿੱਤਾ ਗਿਆ, ਕਿਉਂਕਿ ਮੰਤਰੀ ਮੰਡਲ ਚੋਂ ਕੱਢਿਆ ਜਾਂਦਾ ਬਈ ਜੋ ਅਨਮੋਲ ਗਗਨ, ਜੋ ਇਹਨਾਂ ਨੂੰ ਉੱਥੋਂ ਕੱਢਿਆ ਜਾਂਦਾ, ਤੇ ਇਸ ਕਰਕੇ ਬਈ ਇਹ ਵੀ ਕਾਰਨ ਬਣਦਾ। ਜੇ ਗੱਲ ਕਰੀਏ ਹੁਣ ਦਿੱਲੀ ਵਾਲਿਆਂ ਨੂੰ ਮੂਹਰੇ ਰੱਖਿਆ ਜਾਂਦਾ ਤੇ ਜਿਹੜੇ ਇਹਨਾਂ ਦੇ ਨਾਲ ਝੰਡਾ ਲੈ ਕੇ ਐਂਡ ਤੋਂ ਐਂਡ ਤੱਕ ਘੁੰਮੇ ਆ, ਤਾਂ ਉਹਨਾਂ ਨੂੰ ਇਹਨਾਂ ਨੇ ਪਿੱਛੇ ਰੱਖਿਆ ਜਾਂਦਾ, ਉਹਨਾਂ ਨੂੰ ਸਾਰਿਆਂ ਨੂੰ।
ਜੇ ਇਹਨਾਂ ਨੂੰ ਕੋਈ ਪੁੱਛਦਾ ਵੀ ਤੁਸੀਂ ਦਿੱਲੀ ਵਾਲਿਆਂ ਨੂੰ ਮੂਹਰੇ ਕਿਉਂ ਕਰਦੇ ਹੋ, ਇੱਕ ਟੀਚਰ ਵੱਲੋਂ ਕਿਹਾ ਜਾਂਦਾ, ਕਹਿੰਦੀ ਵੀ ਮੈਂ ਇਹਨਾਂ ਦੀ ਪਾਰਟੀ ਦੇ ਵਿੱਚ ਸੀ, ਜਦੋਂ ਇਹਨਾਂ ਦੀ ਪਾਰਟੀ ਹਜੇ ਬਣੀ ਨਹੀਂ ਸੀ, ਉਦੋਂ ਅਸੀਂ ਝੰਡੇ ਲੋਕਾਂ ਦੇ ਬਾਰਾਂ ਚ ਲਾ, ਕੰਧਾਂ ਤੇ ਲਾ, ਤੇ ਪਤਾ ਨਹੀਂ ਨਾਲ ਵੀ ਘੁੰਮੇ ਇਹਨਾਂ ਦੇ, ਮੇਰੇ ਬੱਚੇ ਵੀ ਨਾਲ ਘੁੰਮੇ, ਉਹ ਟੀਚਰ ਵੱਲੋਂ ਕਹਿਣਾ ਸੀ। ਤੇ ਜਦੋਂ ਆਉਂਦੀ ਹੈ ਕਿਸੇ ਨੂੰ ਲੀਡਰ ਬਣਾਉਣ ਦੀ ਵਾਰੀ, ਉਦੋਂ ਇਹ ਦਿੱਲੀ ਵਾਲਿਆਂ ਨੂੰ ਮੂਹਰੋਂ ਰੱਖ ਦਿੰਦੇ ਆ, ਮੂਹਰੇ ਕਰ ਦਿੰਦੇ ਆ। ਤੇ ਇਹ ਕਹਿੰਦੇ ਵੀ ਆ ਦਿੱਲੀਓਂ ਸਾਡੀ ਸਰਕਾਰ ਚੱਲਦੀ ਆ। ਦਿੱਲੀ ਵਾਲਾ ਲਾਲਾ ਤਾਂ ਕਿੱਦੇ ਦਾ ਜੋ ਦਿੱਲੀ ਵਾਲਿਆਂ ਨੇ ਦਿਲ ਚੋਂ ਕੱਢਤਾ, ਝਾੜੂ ਖਿਲਾਰਤਾ ਉਹਦੇ, ਮਾਰੀ ਲੱਤ ਉਹਦੀ। ਦਿੱਲੀ ਵਾਲਾ ਤਾਂ ਆਪ ਹੁਣ ਕਹਿ ਦਈਏ ਪੰਜਾਬੀ 'ਚ ਜਿਵੇਂ ਕਹਿੰਦੇ ਹੁੰਦੇ ਆ, ਝਵਾਕੇ ਪੰਜਾਬ 'ਚ ਹੀ ਖਾਈ ਜਾਂਦਾ। ਤੇ ਉਹਦੀ ਨਜ਼ਰ ਹੁਣ ਪੰਜਾਬ 'ਤੇ ਬਣੀ ਹੋਈ ਆ ਵੀ ਕਿਸੇ ਵੀ ਤਰੀਕੇ ਨਾਲ ਪੰਜਾਬ ਨੂੰ ਲੁੱਟ ਕੇ ਖਾ ਵੀ ਚੁੱਕੇ ਆ, ਜਿਹਦੇ ਵਿੱਚ ਹੁਣ ਗੱਲ ਕਰੀਏ 2 ਸਾਲ 1.5 ਸਾਲ ਰਹਿ ਗਿਆ, ਇਹਦੇ ਵਿੱਚ ਬਿਲਕੁਲ ਹੋਰ ਜਮਾ ਮੈਂ ਕਹਿਣਾ ਪਤਾ ਨਹੀਂ ਹੋਰ ਕਿੰਨਾ ਕੁ ਹਜੇ ਲੁੱਟਣਾ ਪੰਜਾਬ ਨੂੰ। ਜੇ ਗੱਲ ਕਰੀਏ ਹੁਣ ਜਾਂਦੀ ਜਾਂਦੀ ਪਾਰਟੀ ਨੇ ਇੱਕ ਚੰਗਾ ਕੰਮ ਜ਼ਰੂਰ ਕੀਤਾ। ਇਹ ਆਪਾਂ CM Bhagwant maan ਨੂੰ ਜਿੱਥੇ ਚੰਗੀ ਗੱਲ ਆ ਤਾਂ ਚੰਗਾ ਵੀ ਕਿਹਾ ਜਾਊਗਾ, ਜਿੱਥੇ ਮਾੜਾ ਹੁੰਦਾ ਤਾਂ ਮਾੜਾ ਵੀ ਕਿਹਾ ਜਾਊਗਾ। ਹੁਣ ਚੰਗੀ ਗੱਲ ਇਹ ਆ ਵੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ, ਆਮ ਲੋਕਾਂ ਨਾਲੋਂ ਜ਼ਿਆਦਾ ਪੁਲਿਸ ਵਾਲੇ ਫੜੇ ਜਾਂਦੇ ਆ, ਵਿੱਚ ਕੁਝ ਚੰਗੇ ਪੁਲਿਸ ਅਫਸਰ ਵੀ ਆ ਜਿਹੜੇ ਆਪਣੀਆਂ ਡਿਊਟੀਆਂ ਨਿਭਾ ਰਹੇ ਆ, ਤੇ ਵਿੱਚ ਜਿਹੜੀਆਂ ਕਾਲੀਆਂ ਭੇਡਾਂ, ਕਾਲੀਆਂ ਕਰਤੂਤਾਂ, ਜਿਵੇਂ ਕਾਲੀ ਥਾਰ ਵਾਲੀ ਜਿਹੜੀ ਅਮਨਦੀਪ, ਉਹ ਤੁਸੀਂ ਦੇਖੀ ਆ, ਉਹ ਤੋਂ ਚਿੱਟਾ ਫੜਿਆ ਜਾਂਦਾ 7-17 ਗ੍ਰਾਮ, ਫਿਰ ਇੱਕ ਪੁਲਿਸ ਅਫਸਰ ਤੋਂ ਫੜਿਆ ਜਾਂਦਾ ਪਹਿਲਾਂ 5 ਕਿਲੋ, ਬਾਅਦ ਦੇ ਵਿੱਚ 80 ਕਿਲੋ ਹੋਰ, 85 ਕਿਲੋ ਚਿੱਟਾ 430 ਕਰੋੜ ਦਾ। ਤਾਂ ਫਿਰ ਬਾਅਦ ਦੇ ਵਿੱਚ ਹਰ ਰੋਜ਼ ਦੇ ਮਾਮਲੇ ਸਾਹਮਣੇ ਆਉਂਦੇ ਆ। ਤਾਂ ਹੁਣ ਜਿਹੜਾ ਗਗਨ ਅਨਮੋਲ ਨੂੰ ਲੈ ਕੇ ਸੀ ਅੱਜ ਦਾ ਟੌਪਿਕ, ਜਿਹੜਾ ਬਈ ਇੱਕ ਪੋਸਟ ਪਾਈ ਜਾਂਦੀ ਆ ਤੇ ਉਹਨਾਂ ਵੱਲੋਂ ਕਹਿਤਾ ਜਾਂਦਾ ਵੀ ਅਸੀਂ ਅਸਤੀਫਾ, ਵੈਸੇ ਦਿਲ ਸਾਡਾ ਜੋ ਇੱਕ ਦਿਲ ਭਰਿਆ ਹੋਇਆਗਾ ਤੇ ਪਰ ਲੇਕਿਨ ਅਸਤੀਫਾ ਅਸੀਂ ਜੋ ਇਸ ਪਾਰਟੀ ਦੇ ਵਿੱਚ ਅਸੀਂ ਆਪਣੇ ਵੱਲੋਂ ਅਸਤੀਫਾ ਦੇ ਚੁੱਕੇ ਹਾਂ, ਜੋ ਇਹ ਅਨਮੋਲ ਗਗਨ ਦਾ ਕਹਿਣਾ। ਤੇ ਭਾਈ ਜਿਹੜਾ ਹੁਣ ਤੱਕ ਦੀਆਂ ਵੀਡੀਓ ਸੀ, ਇਹ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।